ਉਸ ਵੇਲੇ ਛਪਿਆ ਆਂਦਾ ਸੀ ਕਿ ਐਮਰਜੈਂਸੀ ਕੀ ਭੇਂਟ, ਆਪਾਤ ਕਾਲੀਨ ਕੀ ਭੇਂਟ, ਮਤਲਬ ਈਵਨ ਮੀਡੀਆ ਨੂੰ ਵੀ ਉਸ ਵੇਲੇ ਨਹੀਂ ਛੱਡਿਆ। ਇੱਕ ਲੱਖ ਚਾਲੀ ਹਜ਼ਾਰ ਤੋਂ ਜ਼ਿਆਦਾ ਲੋਕ ਜਿਹੜੇ ਸੀ ਉਹ ਐਮਰਜੈਂਸੀ ਜੇਲ੍ਹਾਂ 'ਚ ਗਏ ਨੇ। ਔਰ ਕਾਂਗਰਸ ਨੂੰ ਇਹ ਯਾਦ ਦਿਲਾਉਣ ਲਈ ਕਿ ਤੁਸੀਂ ਕਿੰਨਾ ਭੈੜਾ ਕੰਮ ਕੀਤਾ, ਅੱਜ ਸੰਵਿਧਾਨ ਦੀ ਕਾਪੀ ਲੈ ਕੇ ਤੁਸੀਂ ਘੁੰਮ ਰਹੇ ਹੋ, ਝੂਠਾ ਪ੍ਰਚਾਰ ਕਰ ਰਹੇ ਹੋ ਕਿ ਬੀਜੇਪੀ ਚਾਰ ਸੌ ਸੀਟਾਂ ਲੈ ਕੇ ਸੰਵਿਧਾਨ ਚੇਂਜ ਕਰ ਦੇਗੀ, ਲੇਕਿਨ ਤੁਸੀਂ ਤਾਂ ਸੰਵਿਧਾਨ ਦੀ ਧੱਜੀਆਂ ਉਡਾਤੀਆਂ ਸੀ, ਉਹਨੂੰ ਖਤਮ ਹੀ ਕਰਤਾ ਸੀ ਐਮਰਜੈਂਸੀ ਦੇ ਵਿੱਚ।
ਕਿਸਾਨ ਲਗਾਤਾਰ ਭਾਜਪਾ ਦੇ ਉੱਪਰ ਹੁਣ ਨਿਸ਼ਾਨਾ ਸਾਧ ਰਹੇ, ਸ਼ੰਭੂ ਬਾਰਡਰ ਦੇ ਉੱਪਰ ਬੈਠੇ ਹੈਗੇ ਆ, ਖਨੌਰੀ ਬਾਰਡਰ ਦੇ ਉੱਪਰ ਬੈਠੇ ਹੈਗੇ ਆ, ਕਹਿੰਦੇ ਹਮਲਾ ਸਾਡੀਆਂ ਸਟੇਜਾਂ ਤੇ ਕੀਤਾ ਜਾ ਰਿਹਾ। ਕਿ ਭਾਜਪਾ ਡੈਮੋਕ੍ਰੇਸੀ ਤਰੀਕੇ ਨਾਲ ਚੱਲ ਰਹੀ ਹੈਗੀ ਹੈ? ਡੈਮੋਕ੍ਰੇਸੀ ਹੈ? ਕਿਸਾਨ ਵਾਰ-ਵਾਰ ਆਉਂਦੇ ਕਿ ਸਾਡੇ ਨਾਲ ਗੱਲ ਕਰੋ, ਪਰ ਬੀਜੇਪੀ ਦੇ ਲੀਡਰ ਕਹਿੰਦੇ ਗੱਲ ਹੀ ਨਹੀਂ ਕਰਦੇ ਉਹ ਤਾਂ।
ਬਿਲਕੁਲ ਨਹੀਂ, ਅਸੀਂ ਬਾਰ-ਬਾਰ ਕਹਿ ਰਹੇ ਕਿ ਤਿੰਨ ਮੰਤਰੀ ਡਿਊਟੀ ਲਾਈ ਹੋਈ ਸੀ ਇਲੈਕਸ਼ਨ ਤੋਂ ਪਹਿਲਾਂ।
ਭਾਜਪਾ ਵੱਲੋਂ ਅੱਜ ਮੋਹਾਲੀ ਦੇ ਵਿੱਚ ਉਸ ਐਮਰਜੈਂਸੀ ਨੂੰ ਯਾਦ ਕੀਤਾ ਜਾ ਰਿਹਾ ਤੇ ਕਾਂਗਰਸ ਨੂੰ ਨਿੰਦਿਆ ਜਾ ਰਿਹਾ। ਅਵਿਨਾਸ਼ ਰਾਏ ਖੰਨਾ ਮੇਰੇ ਨਾਲ ਮੌਜੂਦ ਹੈ, ਭਾਜਪਾ ਦੇ ਗੱਲਬਾਤ ਕਰਾਂਗੇ। ਖੰਨਾ ਸਾਹਿਬ, ਕਿਉਂ ਭਾਜਪਾ ਉਸ ਸਮੇਂ ਨੂੰ ਯਾਦ ਕਰ ਰਹੀ ਹੈ? ਉਹ ਜੂਨ ਪੱਚੀ ਜੂਨ ਦਾ ਅੱਜ ਜ਼ਿਕਰ ਕਰ ਰਹੇ ਹੋ, ਕੀ ਲੋੜ ਪੈ ਗਈ ਭਾਜਪਾ ਨੂੰ ਇਸ ਵਕਤ?
ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕ੍ਰਮ ਦੇ ਵਿੱਚ ਇੱਕ ਇੱਕ ਕਾਰਜਕ੍ਰਮ ਹੈ, ਅਸੀਂ ਹਰ ਸਾਲ ਐਮਰਜੈਂਸੀ ਜਿਸ ਦਿਨ ਲੱਗੀ ਹੈ ਪੱਚੀ ਜੂਨ ਨੂੰ ਅਸੀਂ ਆਪਣੇ ਕਾਰਜਕਰਤਾ ਦੇ ਨਾਲ ਉਸ ਗੱਲ ਨੂੰ ਯਾਦ ਕਰਦੇ ਹਾਂ ਵੀ ਕਿਸ ਢੰਗ ਦੇ ਨਾਲ ਕਾਂਗਰਸ ਨੇ ਕਨਸਟੀਟਿਊਸ਼ਨ ਨੂੰ ਸਸਪੈਂਡ ਕਰਕੇ ਦੇਸ਼ ਦੇ ਵਿੱਚ ਇੱਕ ਐਮਰਜੈਂਸੀ ਲਗਾਤੀ ਸੀ। ਤੁਸੀਂ ਵੀ ਅਫੈਕਟਡ ਰਹੇ ਹੈ, ਸ਼ਾਇਦ ਉਸ ਵੇਲੇ ਤੁਸੀਂ ਬਹੁਤ ਛੋਟੇ ਹੋਵੋਗੇ, ਲੇਕਿਨ ਜੇ ਤੁਸੀਂ ਉਸ ਸਮੇਂ ਦੀਆਂ ਅਖਬਾਰਾਂ ਪੜ੍ਹੋਗੇ ਜਾਂ ਸਮਾਚਾਰ ਉਦੋਂ ਜ਼ਿਆਦਾ ਨਹੀਂ ਸੀਗਾ, ਰੇਡੀਓ ਸੀਗਾ, ਉਸ ਵੇਲੇ ਛਪਿਆ ਆਉਂਦਾ ਸੀ ਕਿ ਐਮਰਜੈਂਸੀ ਕੀ ਭੇਂਟ, ਆਪਾਤ ਕਾਲੀਨ ਕੀ ਭੇਂਟ, ਮਤਲਬ ਈਵਨ ਮੀਡੀਆ ਨੂੰ ਵੀ ਉਸ ਵੇਲੇ ਨਹੀਂ ਛੱਡਿਆ। ਇੱਕ ਲੱਖ ਚਾਲੀ ਹਜ਼ਾਰ ਤੋਂ ਜ਼ਿਆਦਾ ਲੋਕ ਜਿਹੜੇ ਸੀ ਉਹ ਐਮਰਜੈਂਸੀ ਜੇਲ੍ਹਾਂ 'ਚ ਗਏ ਨੇ। ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕ, ਆਰ ਐਸ ਐਸ ਦੇ ਲੋਕ, ਅਕਾਲੀ ਦਲ ਦੇ ਲੋਕ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਲੋਕ, ਮਤਲਬ ਸੰਵਿਧਾਨ ਨਾਂ ਦੀ ਕੋਈ ਚੀਜ਼ ਨਹੀਂ ਸੀ। ਹੁਣ ਇਹ ਇੱਕ ਐਸਾ ਕਾਲਾ ਦਿਨ ਹੈ ਜਿਸ ਨੂੰ ਕਾਰਜਕਰਤਾ ਨੂੰ ਯਾਦ ਰਖਵਾਉਣ ਲਈ, ਆਪਣੇ ਕਾਰਜਕਰਤਾ ਦੀ ਜੋ ਕੰਟਰੀਬਿਊਸ਼ਨ ਸੀ ਉਸ ਵੇਲੇ, ਜੋ ਸ਼ਹਾਦਤ ਉਹਨਾਂ ਨੇ ਸਹੀ ਹੈ, ਉਸ ਨੂੰ ਯਾਦ ਕਰਨ ਦੇ ਲਈ ਔਰ ਕਾਂਗਰਸ ਨੂੰ ਇਹ ਯਾਦ ਦਿਲਾਉਣ ਲਈ ਕਿ ਤੁਸੀਂ ਕਿੰਨਾ ਭੈੜਾ ਕੰਮ ਕੀਤਾ, ਅੱਜ ਸੰਵਿਧਾਨ ਦੀ ਕਾਪੀ ਲੈ ਕੇ ਤੁਸੀਂ ਘੁੰਮ ਰਹੇ ਹੋ, ਝੂਠਾ ਪ੍ਰਚਾਰ ਕਰ ਰਹੇ ਹੋ ਕਿ ਬੀਜੇਪੀ ਚਾਰ ਸੌ ਸੀਟਾਂ ਲੈ ਕੇ ਸੰਵਿਧਾਨ ਚੇਂਜ ਕਰ ਦੇਗੀ, ਲੇਕਿਨ ਤੁਸੀਂ ਤਾਂ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ ਸੀ, ਉਹਨੂੰ ਖਤਮ ਹੀ ਕਰਤਾ ਸੀ ਐਮਰਜੈਂਸੀ ਦੇ ਵਿੱਚ। ਅੱਜ ਇਸ ਕਰਕੇ ਅੱਜ ਕਾਰਜਕਰਤਾ ਦੇ ਵਿੱਚ ਇਹ ਵਿਸ਼ੇ ਇਕੱਲਾ ਮੋਹਾਲੀ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ ਕਾਰਜਕ੍ਰਮ ਹੋ ਰਿਹਾ।
ਰਾਹੁਲ ਗਾਂਧੀ ਹੁਣ ਵੀ ਲਗਾਤਾਰ ਕਹਿ ਰਹੇ ਕਿ ਇਹ ਬੀਜੇਪੀ ਇਸ ਤਰ੍ਹਾਂ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀ ਹੈ। ਕਹਿੰਦੇ ਹੁਣ ਡਿਪਟੀ ਸਪੀਕਰ ਦੀ ਚੋਣ ਦੀ ਗੱਲ ਆਵੇ ਤਾਂ ਡਿਪਟੀ ਸਪੀਕਰ ਕਹਿੰਦੇ ਅਸੀਂ ਓਪੋਜੀਸ਼ਨ ਦਾ ਦਿੱਤਾ ਸੀ, ਹੁਣ ਤਾਂ ਓਪੋਜੀਸ਼ਨ ਤੋਂ ਦੇਣ ਤੋਂ ਵੀ ਇਨਕਾਰ ਕਰ ਦਿੱਤਾ, ਕਿਉਂਕਿ ਕਿਤੇ ਨਾ ਕਿਤੇ ਬੇਸ਼ੱਕ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਕਿ ਸਭ ਨੂੰ ਨਾਲ ਲੈ ਕੇ ਚੱਲਣਾ, ਪਰ ਉਹ ਨਾਲ ਲੈ ਕੇ ਨਹੀਂ ਚੱਲਦੇ, ਓਪੋਜੀਸ਼ਨ ਨੂੰ ਵੀ ਕਹਿੰਦੇ ਉਹ ਬਰਦਾਸ਼ਤ ਨਹੀਂ ਕਰਦੇ।
ਇਹ ਉਹਨਾਂ ਦਾ ਰਾਈਟ ਹੈ ਡਿਪਟੀ ਸਪੀਕਰ ਚਲਾਉਣਾ, ਜ਼ਿਆਦਾ ਕਹਿੰਦਾ ਰਾਈਟ ਹੈ, ਸੰਵਿਧਾਨ 'ਚ ਲਿਖਿਆ ਹੋਇਆ ਹੈ। ਸਾਡੇ ਕੋਲ ਮੈਜੋਰਿਟੀ ਹੈ, ਸਾਡਾ ਸਪੀਕਰ, ਕੋਈ ਰੀਤ ਨਹੀਂ ਹੈ।
ਪਰ ਉਹ ਕਹਿੰਦੇ ਰੀਤ ਹੈ, ਇਹ ਰੀਤ ਚੱਲੀ ਆ ਰਹੀ।
ਪਿਛਲੀ ਵਾਰ ਜਦੋਂ ਮੈਂ ਐਮਪੀ ਸੀਗਾ ਚੌਦ੍ਹਵੀਂ ਲੋਕ ਸਭਾ 'ਚ, ਉਦੋਂ ਸਰਦਾਰ ਚਰਨਜੀਤ ਸਿੰਘ ਅਟਵਾਲ ਸਾਡੇ ਐਨ ਡੀ ਏ ਦੇ ਪਾਰਟਨਰ ਸੀ, ਉਹ ਡਿਪਟੀ ਸਪੀਕਰ ਸੀਗੇ। ਇਹ ਐਜ਼ ਏ ਰਾਈਟ ਥੋੜ੍ਹੀ ਮੰਗ ਸਕਦੇ ਆ। ਹਾਂ, ਹਿੰਮਤ ਦਿਖਾਉਂਦੇ, ਸੀਟਾਂ ਜਿੱਤ ਕੇ ਆਉਂਦੇ, ਫਿਰ ਕੰਪੀਟੀਸ਼ਨ ਕਰਦੇ।
ਲਗਾਤਾਰ ਇਸ ਚੀਜ਼ ਨੂੰ ਤੁਸੀਂ ਡੈਮੋਕ੍ਰੇਸੀ ਦਾ ਜ਼ਿਕਰ ਕਰ ਰਹੇ ਹੋ, ਡੈਮੋਕ੍ਰੇਸੀ ਨੂੰ ਲੈ ਕੇ ਕਿਸਾਨ ਲਗਾਤਾਰ ਭਾਜਪਾ ਦੇ ਉੱਪਰ ਹੁਣ ਨਿਸ਼ਾਨਾ ਸਾਧ ਰਹੇ, ਸ਼ੰਭੂ ਬਾਰਡਰ ਦੇ ਉੱਪਰ ਬੈਠੇ ਹੈਗੇ ਆ, ਖਨੌਰੀ ਬਾਰਡਰ ਦੇ ਉੱਪਰ ਬੈਠੇ ਹੈਗੇ ਆ, ਕਹਿੰਦੇ ਹਮਲਾ ਸਾਡੀਆਂ ਸਟੇਜਾਂ 'ਤੇ ਕੀਤਾ ਜਾ ਰਿਹਾ। ਕਿ ਭਾਜਪਾ ਡੈਮੋਕ੍ਰੇਸੀ ਤਰੀਕੇ ਨਾਲ ਚੱਲ ਰਹੀ ਹੈਗੀ ਹੈ, ਡੈਮੋਕ੍ਰੇਸੀ ਹੈ?
ਪਹਿਲਾਂ ਮੈਂ ਤੁਹਾਡੇ ਰਾਹੀਂ, ਮੈਨੂੰ ਆਸ ਆ ਕਿ ਤੁਸੀਂ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਲੋਕਾਂ 'ਚ ਕਨਵੇ ਕਰੋਗੇ। ਭਾਰਤੀ ਜਨਤਾ ਪਾਰਟੀ ਨੇ ਬਿਨਾਂ ਮੰਗੇ ਕਿਸਾਨ ਨੂੰ ਕੀ ਦਿੱਤਾ, ਥੋੜ੍ਹੀ ਜਿਹੀ ਹਿਸਟਰੀ ਦੱਸਣਾ ਚਾਹੁੰਦਾ ਮੈਂ। ਕਿਸ ਇੱਕ ਕਿਸਾਨ ਸਨਮਾਨ ਨਿਧੀ ਬਿਨਾਂ ਮੰਗੇ ਦਿੱਤੀ ਹੈ, ਕਿਸਾਨ ਕ੍ਰੈਡਿਟ ਕਾਰਡ ਅਟਲ ਜੀ ਨੇ ਦਿੱਤਾ, ਉਦੋਂ ਕਿਸੇ ਨੇ ਮੰਗ ਨਹੀਂ ਸੀ, ਤਾਂ ਕਿ ਕਿਸਾਨ ਆਪਣੀ ਛੋਟੀ ਮੋਟੀ ਜਿਹੜੀ ਪਰਚੇਜਿੰਗ ਪਾਵਰ ਉਹ ਕੋ ਆ ਜੇ। ਅੱਜ ਚੌਦਾਂ ਫਸਲਾਂ ਉੱਤੇ ਐਮ ਐਸ ਪੀ ਜਿਹੜੀ ਹੈ ਉਹ ਦਿੱਤੀ ਗਈ ਹੈ, ਐਮ ਐਸ ਪੀ ਦਾ ਫਾਰਮੂਲਾ ਤੈਅ ਕੀਤਾ ਗਿਆ, ਖਾਦ ਦੀ ਸਬਸਿਡੀ ਜਿਹੜੀ ਹੈ ਉਹ ਕੰਟੀਨਿਊ ਰੱਖੀ ਗਈ ਹੈ ਔਰ ਕਰੋੜਾਂ ਰੁਪਇਆ ਜਿਹੜਾ ਹੈ ਉਹ ਖਾਦ ਦੀ ਸਬਸਿਡੀ ਦਾ ਦਿੱਤਾ ਜਾਂਦਾ। ਤਾਂ ਅਸੀਂ ਕਿਸਾਨ ਹਿੱਤ ਦੀ ਪਾਰਟੀ ਔਰ ਇੱਕ ਬਹੁਤ ਵੱਡਾ ਫੈਸਲਾ ਜਿਸ ਸਰਕਾਰ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਕਿਸਾਨਾਂ ਨੂੰ, ਉਹ ਨਹੀਂ ਲੜ ਰਹੇ, ਉਹ ਹੈ ਅਸੀਂ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਕ੍ਰੌਪ ਇੰਸ਼ੋਰੈਂਸ ਸਕੀਮ ਜਿਹੜੀ ਹੈ ਉਹ ਲਾਗੂ ਕੀਤੀ ਹੋਈ ਹੈ। ਇਹ ਬਹੁਤ ਵੱਡਾ ਰਿਲੀਫ, ਲੇਕਿਨ ਬਦਕਿਸਮਤੀ ਹੈ ਕਿ ਇਹ ਸਰਕਾਰ ਇੱਥੇ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਉਹ ਉਸ ਨੂੰ ਪੂਰਾ ਨਹੀਂ ਕਰ ਰਹੀ। ਮੈਂ ਕਿਸਾਨਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਹਿੱਤ ਦੀ ਪਾਰਟੀ ਹਾਂ, ਅਸੀਂ ਹੀ ਇੱਕ ਐਸੀ ਪਾਰਟੀ ਤੁਹਾਡੇ ਹਿੱਤ ਦੀ ਪਾਰਟੀ ਹੈ ਜਿਹਨੇ ਬਿਨਾਂ ਮੰਗੇ ਤੋਂ ਤੁਹਾਨੂੰ ਬਹੁਤ ਕੁਝ ਦਿੱਤਾ। ਤਾਂ ਆਓ, ਜੇ ਕੋਈ ਐਸੀ ਗੱਲ ਹੈ ਤੁਹਾਡੇ ਮਨ ਦੇ ਵਿੱਚ, ਜੇ ਤੁਹਾਨੂੰ ਕੋਈ ਸ਼ੰਕਾ ਆ, ਕੋਈ ਡਾਊਟ ਹੈ, ਉਹਨੂੰ ਬੈਠ ਕੇ ਕਲੀਅਰ ਕਰੀਏ। ਆਪਾਂ ਰਸਤੇ 'ਚ ਬੈਠਣ ਦੀ ਲੋੜ ਨਹੀਂ। ਹੁਣ ਫਸਲਾਂ ਫਿਰ ਬੀਜਣ ਦਾ ਟਾਈਮ ਆ ਰਿਹਾ, ਆਪਾਂ ਫਸਲਾਂ ਨੂੰ ਆਪਾਂ ਟਾਈਮ ਸਿਰ ਬੀਜੀਏ ਅਤੇ ਉਹਨੂੰ ਕੱਟੀਏ ਅਤੇ ਕੋਈ ਗੱਲਬਾਤ ਦਾ ਰਸਤਾ ਜਿਹੜਾ ਉਹ ਅਪਣਾਈਏ।
ਖੰਨਾ ਸਾਹਿਬ, ਤੁਸੀਂ ਚੌਦਾਂ ਫਸਲਾਂ 'ਤੇ ਐਮ ਐਸ ਪੀ ਦਾ ਜ਼ਿਕਰ ਤਾਂ ਕਰ ਦਿੱਤਾ, ਪਰ ਉਹ ਕਾਗਜ਼ਾਂ ਦੇ ਵਿੱਚ ਉਹ ਕਿਸਾਨ ਕਹਿੰਦੇ ਸਾਨੂੰ ਮਿਲਦੀ ਨਹੀਂ, ਸਾਨੂੰ ਝੋਨੇ ਤੇ ਕਣਕ ਦੇ ਉੱਪਰ ਹੀ ਮਿਲਦੀ, ਸਾਨੂੰ ਇੰਸ਼ੋਰੈਂਸ ਕਰ ਦਿਓ, ਅਸੀਂ ਫਿਰ ਕਿਉਂ ਬੀਜਾਂਗੇ? Punjab ਦਾ ਜੇਕਰ ਚੌਦਾਂ ਲੱਖ ਟਿਊਬਵੈੱਲ Punjab 'ਚ ਚੱਲ ਰਿਹਾ ਤਾਂ ਕਿਉਂ ਚੱਲ ਰਿਹਾ?
ਤੁਸੀਂ ਇਹ ਗੱਲ ਸੁਣੋ, ਅਨਾਉਂਸ ਕਦੋਂ ਹੋਈ ਹੈ ਚੌਦਾਂ ਫਸਲਾਂ 'ਤੇ? ਹੁਣ ਤਾਂ ਕੈਬਨਿਟ ਨੇ ਫੈਸਲਾ ਕੀਤਾ, ਹੁਣ ਤਾਂ ਅਨਾਉਂਸ ਹੋਈ ਹੈ। ਜਦੋਂ ਫਸਲ ਆਏਗੀ ਉਦੋਂ ਹੀ ਮਿਲੇਗੀ ਨਾ, ਕਿ ਪਹਿਲੇ ਫਸਲ ਤੋਂ ਮਿਲ ਜਾਏਗੀ?
ਪਰ ਤੇਈ ਫਸਲਾਂ ਤੋਂ ਸ਼ੁਰੂ ਤੋਂ ਅਨਾਉਂਸ ਹੈ, ਤੇਈ ਫਸਲਾਂ 'ਤੇ।
ਨਹੀਂ, ਅਸੀਂ ਇਹ ਜਿਹੜੀ ਚੌਦਾਂ ਫਸਲਾਂ ਦੀ ਵਧਾਈ ਹੈ ਉਹ ਅਸੀਂ ਯਾਰ ਕੈਬਨਿਟ ਦਾ ਫੈਸਲਾ ਉਹ ਕਿਉਂ ਨਹੀਂ ਲਾਗੂ ਕਰਾਂਗੇ? ਆਪਾਂ ਡਟ ਕੇ ਲਾਗੂ ਕਰਾਂਗੇ।
ਕਿਸਾਨਾਂ ਨੂੰ ਸਮਝਾ ਪਾਓਗੇ ਤੁਸੀਂ, ਲੱਗਦਾ ਉਹ?
ਤੁਸੀਂ ਹੁਣ ਸਮਝਾਉਣ ਲਈ ਤੁਹਾਨੂੰ ਕਹਿ ਰਹੇ ਨਾ ਵੀ ਤੁਸੀਂ ਇਮਾਨਦਾਰੀ ਨਾਲ ਇਹ ਜਿਹੜੀ ਨਿਊਜ਼ ਹੈ ਇਹ ਕੰਦਾ।
ਨਹੀਂ, ਮੈਂ ਇਮਾਨ ਹਾਂ ਬਿਲਕੁਲ ਇਮਾਨਦਾਰੀ ਦੇ ਨਾਲ ਗੱਲ ਕਰ ਰਿਹਾ, ਇੱਕ ਰੈਪੂਟੇਡ ਚੈਨਲ ਹੈ Punjab ਦਾ, ਉਸ ਦੇ ਉੱਪਰ ਇਮਾਨਦਾਰੀ ਦੇ ਨਾਲ ਹੀ ਗੱਲ ਕਰ ਰਹੇ ਹਾਂ।
ਹਾਂ,
ਕਿਸਾਨ ਵਾਰ-ਵਾਰ ਆਉਂਦੇ ਕਿ ਸਾਡੇ ਨਾਲ ਗੱਲ ਕਰੋ, ਪਰ ਬੀਜੇਪੀ ਦੇ ਲੀਡਰ ਕਹਿੰਦੇ ਗੱਲ ਹੀ ਨਹੀਂ ਕਰਦੇ ਉਹ ਤਾਂ।
ਬਿਲਕੁਲ ਨਹੀਂ, ਅਸੀਂ ਬਾਰ-ਬਾਰ ਕਹਿ ਰਹੇ ਕਿ ਤਿੰਨ ਮੰਤਰੀ ਡਿਊਟੀ ਲਾਈ ਹੋਈ ਸੀ ਅਸੀਂ ਇਲੈਕਸ਼ਨ ਤੋਂ ਪਹਿਲਾਂ, ਤਿੰਨ ਤਿੰਨ ਮਿਨਿਸਟਰਾਂ ਦੀ ਡਿਊਟੀ ਲੱਗੀ ਹੋਈ ਸੀ। ਅਸੀਂ ਗੱਲਬਾਤ ਦਾ ਦੌਰ ਜਿਹੜਾ ਕਦੀ ਖਤਮ ਥੋੜ੍ਹੀ ਕੀਤਾ ਹੈ, ਹੁਣ ਵੀ ਤਿਆਰ ਹੈ। ਕਿਸ ਪਲੇਟਫਾਰਮ 'ਤੇ ਆਉਣਾ, ਬੈਠ ਕੇ ਗੱਲ ਕਰੀਏ ਆਪਾਂ।
ਕਦੋਂ ਕਰ ਸਕਦੇ ਹੋ ਤੁਸੀਂ ਗੱਲਬਾਤ?
ਜਦੋਂ ਵੀ ਕਿਸਾਨ ਆਪਣੇ ਆਪ ਨੂੰ ਤਿਆਰ ਕਰਨ, ਅਸੀਂ ਤਿਆਰ ਹਾਂ।
ਠੀਕ ਹੈ, ਤਾਂ ਜਦੋਂ ਵੀ ਕਿਸਾਨ ਆਪਣੇ ਆਪ ਨੂੰ ਤਿਆਰ ਕਰਨ, ਅਸੀਂ ਗੱਲਬਾਤ ਕਰਨ ਦੇ ਲਈ ਤਿਆਰ ਆ। ਸਾਨੂੰ ਕਹਿੰਦੇ ਪਲੇਟਫਾਰਮ ਦੱਸੋ। ਕੈਮਰਾ ਪਰਸਨ ਨਿਤਿਨ ਦੇ ਨਾਲ ਆਸ਼ੂ ਨੇਜਾ, Living India News, Mohali.